ਪਹਿਲੀ ਵੀਡੀਓ ਮੈਂ ਪਾ ਰਿਹਾ ਆਂ ਬਾਂਦਰ ਕਿੱਲੇ ਦੀ, ਜਿਹੜਾ ਤੁਹਾਨੂੰ ਮੈਂ ਕਿਹਾ ਸੀ ਵੀ ਪੁਰਾਣੀਆਂ ਖੇਡਾਂ ਨੂੰ ਮੈਂ ਮੁੜ ਕੇ ਦਿਖਾਊਂਗਾ ਵੀ ਇੱਦਾਂ ਇੱਦਾਂ ਅਸੀਂ ਖੇਡਦੇ ਹੁੰਦੇ ਸੀ ਸਾਰੇ। ਇਹ ਹੈਗਾ ਜੀ ਬਾਂਦਰ ਕਿੱਲਾ। ਇਹਦੇ ਵਿੱਚ ਇੱਕ ਗੋਲ ਚੱਕਰ ਬਣਾਇਆ ਹੁੰਦਾ ਆ। ਪਹਿਲਾਂ ਗੋਲ ਚੱਕਰ ਬਣਾ ਲੈਣਾ, ਇੱਕ ਬੰਦੇ ਸਿਰ ਮਾਟੀ ਆਉਣੀ, ਉਹਨੇ ਵਿੱਚ ਵੜਨਾ ਔਰ ਸਾਰੇ ਬੱਚਿਆਂ ਨੇ ਆਪਣੀਆਂ ਚੱਪਲਾਂ ਲਾਹ ਕੇ ਇਸ ਵਿੱਚ ਢੇਰ ਲਾਉਣਾ। ਔਰ ਇੱਕ ਚੱਪਲ ਪਹਿਲਾਂ ਚੱਕਣੀ ਆ, ਉਦੋਂ ਬਾਅਦ ਫਿਰ ਚੱਪਲਾਂ ਦੇ ਨਾਲ ਉਹ ਸਾਰੀਆਂ ਚੱਪਲਾਂ ਬਾਹਰ ਕੱਢਣੀਆਂ। ਦੇਖੋ, ਚੱਪਲਾਂ ਹੋ ਗਈ ਹੈ, ਚੱਪਲ ਸਾਰੀ ਕੱਢਣ ਲੱਗ ਪਿਆ। ਜੇ ਉਸ ਬੱਚੇ ਨੇ ਦੂਜੇ ਨੂੰ ਛੂਹ ਲਿਆ, ਵਾਰੀ ਉਸ ਸਿਰ ਆ ਜਾਏਗੀ ਅਤੇ ਉਹ ਦਾਇਰੇ ਦੇ ਵਿੱਚ ਉਹ ਆਏਗਾ। ਹੁਣ ਜਦੋਂ ਸਾਰੀਆਂ ਚੱਪਲਾਂ ਬੱਚੇ ਚੱਕ ਲਈਆਂ, ਉਹ ਬੱਚੇ ਨੂੰ ਦੌੜ ਕੇ, ਇੱਕ ਟਾਰਗੇਟ ਰੱਖਿਆ ਹੁੰਦਾ ਸੀ, ਜਿੱਦਾਂ ਇਹਨਾਂ ਨੇ ਰੱਖਿਆ ਹੋਇਆ ਆ, ਉਹ ਸਾਹਮਣੇ ਤੁਸੀਂ ਦੇਖ ਰਹੇ ਆ ਇੱਕ ਦਰਖਤ ਆ, ਇਹਨਾਂ ਨੇ ਉਹ ਟਾਰਗੇਟ ਰੱਖਿਆ, ਜਿੰਨਾ ਚਿਰ ਉਹ ਬੱਚਾ ਉਹ ਦਰਖਤ ਨੂੰ ਹੱਥ ਨਹੀਂ ਲਾਉਂਦਾ, ਓਨਾ ਚਿਰ ਉਸ ਦੇ ਮਗਰ ਉਹ ਜੁੱਤੀਆਂ ਛੱਡ ਛੱਡ ਕੇ ਮਾਰਦੇ ਜਾਣਗੇ।